ਜਿੰਦਾਬਾਦ! ਮਹਿਲਾ ਮੋਰਚਾ ਜਿੰਦਾਬਾਦ! ਨਾਰੀ ਸ਼ਕਤੀ ਜਿੰਦਾਬਾਦ! ਮੋਦੀ ਜੀ ਕੋ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਅੱਜ ਅਸੀਂ ਇੱਥੇ ਸਾਰੇ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਤੋਂ ਸਾਡੇ ਭਾਜਪਾ ਦੇ ਉਮੀਦਵਾਰ ਸ਼੍ਰੀ ਸ਼ੁਭਾਸ਼ ਸ਼ਰਮਾ ਜੀ ਦੇ ਨਾਲ ਇੱਕ ਵੱਡੇ ਇਕੱਠ ਦੇ ਨਾਲ ਅਸੀਂ ਇੱਕ ਰੋਡ ਸ਼ੋਅ ਦੇ ਰੂਪ ਵਿੱਚ, ਇੱਕ ਰੈਲੀ ਦੇ ਰੂਪ ਵਿੱਚ ਇੱਥੇ ਭਾਰਤੀ ਜਨਤਾ ਪਾਰਟੀ ਦੇ ਲਈ ਕਿ ਕਮਲ ਦਾ ਬਟਨ ਦਬਾ ਕੇ ਸਾਡੇ ਜਿਹੜੇ ਸਾਡੇ ਉਮੀਦਵਾਰ ਨੇ ਸ਼ੁਭਾਸ਼ ਸ਼ਰਮਾ ਜੀ, ਉਹਨਾਂ ਨੂੰ ਕਾਮਯਾਬ ਬਣਾ ਕੇ ਤੁਸੀਂ ਸੰਸਦ ਦੇ ਵਿੱਚ ਭੇਜੋ, ਤਾਂ ਕਿ ਇੱਥੇ ਜਿਹੜੇ ਅਨੰਦਪੁਰ ਸਾਹਿਬ ਦੇ ਜਿਹੜੇ ਰੁਕੇ ਹੋਏ ਵਿਕਾਸ ਦੇ ਕੰਮ ਨੇ, ਅਸੀਂ ਜਦੋਂ ਉੱਥੇ ਸੰਸਦ ਦੇ ਵਿੱਚ ਸਾਡਾ ਆਪਣਾ ਮੈਂਬਰ ਹੋਏਗਾ ਤਾਂ ਅਸੀਂ ਰੁਕੇ ਹੋਏ ਵਿਕਾਸ ਦੇ ਕੰਮ ਪੂਰੇ ਕਰਵਾ ਸਕਾਂਗੇ।
ਮੈਮ, ਜਿਹੜਾ ਦਸ ਸਾਲ ਪਹਿਲਾਂ ਬੀਜੇਪੀ ਦੀ ਸਰਕਾਰ ਰਹੀ ਹੈ, ਪਹਿਲਾਂ ਕਿਉਂ ਨਹੀਂ ਹੋਏਗਾ?
ਜਿਹੜੇ ਕੰਮ ਹੋ ਚੁੱਕੇ ਨੇ ਜੀ ਦਸ ਸਾਲ ਦੇ ਵਿੱਚ ਤਕਰੀਬਨ, ਜਿੰਨੇ ਅਸੀਂ ਵਾਅਦੇ ਕੀਤੇ ਸੀ।
ਕਿਹੜੇ ਕੰਮ ਗਿਣਾਓ ਤੁਸੀਂ ਮੋਰਿੰਡੇ ਆਪਣੇ ਹਲਕੇ ਦੇ ਕਿਹੜੇ ਕਿਹੜੇ ਕੰਮ ਹੋ ਚੁੱਕੇ ਆ?
ਦਸ ਸਾਲ ਦੇ ਵਿੱਚ ਇੱਥੇ ਸਾਡਾ ਐਮਪੀ ਨਹੀਂ ਸੀ, ਕਾਂਗਰਸ ਦਾ ਐਮਪੀ ਸੀ ਮਨੀਸ਼ ਤਿਵਾੜੀ।
ਨਹੀਂ, ਸਰਕਾਰ ਤਾਂ ਹੈਗੀ ਸੀ।
ਦੇਖੋ, ਇੱਕ ਇੱਕੇ ਹੱਥ ਹੁੰਦਾ ਇੱਕੇ, ਜਦੋਂ ਇਹ ਰਲਦਾ ਤਾਂ ਡਬਲ ਹੋ ਜਾਂਦਾ। ਜੇ ਉੱਪਰ ਤੋਂ ਗ੍ਰਾਂਟਾਂ ਅਸੀਂ ਦਿੰਦੇ ਵੀ ਸੀ ਤਾਂ ਇੱਥੇ ਆ ਕੇ ਨਾ ਸਾਡੀ ਸਰਕਾਰ ਆਪਣੀ, ਨਾ ਸਾਡਾ ਐਮਪੀ ਆਪਣਾ, ਤਾਂ ਉਹ ਇੱਥੇ ਆ ਕੇ ਉਹਨਾਂ ਤੱਕ ਹੀ ਰੁਕ ਜਾਂਦੀਆਂ ਸੀ। ਸਾਡੇ ਹਲਕੇ ਤੇ ਤਾਂ ਸਾਡਾ ਵਿਕਾਸ ਲੱਗਿਆ ਹੀ ਨਹੀਂ।
ਨਹੀਂ, ਪਹਿਲਾਂ ਚੰਦੂ ਮਾਜਰਾ ਸਾਹਿਬ ਤੁਹਾਡੀ ਸਾਂਝੀ ਸਰਕਾਰ ਦੇ ਨਾਲ ਸੀ, ਉਹਨਾਂ ਨੇ ਵੀ ਉਰੇ ਰਹੇ ਆ ਪਹਿਲਾਂ ਪਿਛਲੇ ਪਿਛਲੇ ਪੰਜ ਸਾਲ ਹੋ ਗਏ।
ਗ੍ਰਾਂਟਾਂ ਚੰਦੂ ਮਾਜਰਾ ਜੀ ਨੇ ਵੀ ਜੇ ਅਸੀਂ ਦੇਖਿਆ ਜਾਈਏ ਤਾਂ ਹਲਕੇ ਦੇ ਵਿੱਚ ਕੁਝ ਕੰਮ ਉਹਨਾਂ ਨੇ ਕੀਤੇ, ਪਰ ਪੂਰਨ ਰੂਪ ਦੇ ਵਿੱਚ ਕੰਮ ਚੰਦੂ ਮਾਜਰਾ ਜੀ ਵੀ ਨਹੀਂ ਕਰ ਸਕੇ।
ਉਹਦੇ 'ਚ ਇੱਕ ਪਾਰਟੀ ਹੈ ਡੀਐਮਕੇ, ਉਹਦਾ ਮੁੱਖ ਮੰਤਰੀ ਹੈ ਸਟਾਲਿਨ। ਉਹਦੇ ਮੁੰਡੇ ਨੇ ਪ੍ਰੈਸ ਬਿਆਨ ਜਾਰੀ ਕੀਤਾ, ਪ੍ਰੈਸ ਕਾਨਫਰੰਸ ਕੀਤੀ। ਕੀ ਕੀਤੀ? ਕਿ ਸਨਾਤਨ ਧਰਮ ਹੈਜੇ, ਮਲੇਰੀਆ, ਡੇਂਗੂ ਨਾਲੋਂ ਵੀ ਜ਼ਿਆਦਾ ਖਤਰਨਾਕ ਹੈ, ਹਿੰਦੁਸਤਾਨ ਚੋਂ ਸਨਾਤਨ ਧਰਮ ਨੂੰ ਸਮਾਪਤ ਕਰ ਦੇਣਾ। ਇੱਕ ਤਰਫ ਕਾਂਗਰਸ ਹੈ ਜੋ ਰਾਮ ਭਗਤਾਂ ਤੇ ਗੋਲੀਆਂ ਚਲਾਉਣ ਵਾਲਿਆਂ ਨਾਲ ਖੜੀ ਹੈ, ਇੱਕ ਤਰਫ ਕਾਂਗਰਸ ਹੈ ਜੋ ਸਨਾਤਨ ਧਰਮ ਨੂੰ ਦੇਸ਼ ਚੋਂ ਖਤਮ ਕਰ ਦੇਣੇ ਵਾਲਿਆਂ ਨਾਲ ਖੜੀ ਹੈ, ਔਰ ਦੂਸਰੀ ਤਰਫ ਸਨਾਤਨ ਦਾ ਬੇਟਾ ਨਰਿੰਦਰ ਮੋਦੀ ਹੈ ਜੋ ਛਾਤੀ ਠੋਕ ਕੇ ਡੰਕੇ ਦੀ ਚੋਟ ਤੇ ਦੁਬਈ 'ਚ ਵੀ ਮੰਦਿਰ ਬਣਵਾ ਕੇ ਆ ਰਿਹਾ ਹੈ। ਇਸ ਕਾਂਗਰਸ ਨੇ ਹਮੇਸ਼ਾ ਪੰਜਾਬ ਨਾਲ ਵੀ ਧੋਖਾ ਕੀਤਾ। ਸਾਡੇ ਸ਼੍ਰੀ ਹਰਿਮੰਦਰ ਸਾਹਿਬ ਤੇ ਟੈਂਕ ਕਿਹਨੇ ਚੜਾਏ ਸੀ? ਸਾਡੇ ਸਿੱਖ ਭਰਾਵਾਂ ਦਾ ਦਿੱਲੀ 'ਚ ਕਤਲੇਆਮ ਕਿਹਨੇ ਕੀਤਾ ਸੀ? ਪੰਜਾਬ ਦੇ ਪਾਣੀਆਂ ਦੀ ਲੁੱਟ ਕਿਹਨੇ ਕੀਤੀ ਸੀ? ਪੰਜਾਬ 'ਚ ਆਤੰਕਵਾਦ ਫੈਲਾ ਕੇ ਪੈਂਤੀ ਹਜ਼ਾਰ ਨਿਰਦੋਸ਼ ਹਿੰਦੂ, ਸਿੱਖ, ਪੰਜਾਬੀਆਂ ਦਾ ਕਤਲ ਕਿਹਦੇ ਸਿਰ ਤੇ ਹੈ? ਜੇ ਅੱਜ ਵੀ ਆਤੰਕਵਾਦ ਪੀੜਤਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਉਹਦਾ ਜ਼ਿੰਮੇਦਾਰ ਕੌਣ ਹੈ? ਕਾਂਗਰਸ ਪਾਰਟੀ ਹੈ।
ਸੋ ਇਸ ਕਰਕੇ ਪਹਿਚਾਨੋ ਇਸ ਕਾਂਗਰਸ ਨੂੰ, ਇਹ ਸਾਡੀ ਹੋਂਦ ਨੂੰ, ਪਹਿਚਾਨ ਨੂੰ ਖਤਮ ਕਰਨਾ ਚਾਹੁੰਦੀ ਹੈ। ਭੈਣੋ ਤੇ ਭਰਾਓ, ਪੰਜਾਬੀ ਦੀ ਇੱਕ ਕਹਾਵਤ ਹੈ, ਖਾਣਾ ਵੀ ਸਾਡਾ ਤੇ ਘੂਰਨਾ ਵੀ ਸਾਨੂੰ, ਵੋਟਾਂ ਵੀ ਸਾਡੀਆਂ ਲੈਣੀਆਂ ਤੇ ਸਾਡੀ ਹੋਂਦ ਮਿਟਾਉਣ ਦੀਆਂ ਸਾਜ਼ਿਸ਼ਾਂ ਰਚਣੀਆਂ। ਇਸ ਕਰਕੇ ਜਦੋਂ ਇਹ ਤੁਹਾਡੇ ਕੋਲ ਵੋਟ ਮੰਗਣ ਆਉਣ ਤਾਂ ਸਵਾਲ ਪੁੱਛੋ, ਪੁੱਛੋ ਕਿ ਕਿਉਂ ਰਾਮ ਨਾਲ ਧਰੋਹ ਕਰਦੇ ਹੋ, ਪੁੱਛੋ ਕਿਉਂ ਸਨਾਤਨ ਨੂੰ ਮਿਟਾਉਣ ਦੀਆਂ ਗੱਲਾਂ ਕਰਦੇ ਹੋ। ਔਰ ਮੈਂ ਅੱਜ ਉਸ ਮੰਚ ਤੋਂ ਕਹਿਣਾ ਚਾਹੁੰਦਾ ਕਾਂਗਰਸ ਨੂੰ, ਤੁਸੀਂ ਸਨਾਤਨ ਨੂੰ ਮਿਟਾ ਸਕਦੇ ਹੋ? ਤੁਹਾਡੀ ਹੈਸੀਅਤ ਕੀ ਹੈ? ਤੁਹਾਡੀ ਹਿੰਮਤ ਕੀ ਹੈ? ਉਹ ਬਾਬਰ ਵਰਗੇ ਧਾੜਵੀ, ਖਿਲਜੀ ਵਰਗੇ ਲੁਟੇਰੇ, ਇਹ ਮੁਗਲ ਤਿੰਨ ਸੌ ਸਾਲਾਂ ਬਾਅਦ ਅੱਜ ਮਿੱਟੀ 'ਚ ਦਫਨ ਨੇ, ਕੋਈ ਨਾਮ ਨਹੀਂ ਲੈਂਦਾ ਔਰ ਸਾਡੇ ਰਾਮ ਦੀ ਭਗਵਾ ਧੁਜਾ ਦੁਨੀਆ 'ਤੇ ਲਹਿਰਾ ਰਹੀ। ਜੇ ਝਾੜੂ ਪਾਰਟੀ ਵਾਲੇ ਵੀ ਉਸੇ ਥਾਲੀ ਦੇ ਚੱਟੇ ਵੱਟੇ ਆ, ਇਹ ਵੀ ਉਸੇ ਹੀ ਗੱਠਜੋੜ 'ਚ ਨੇ ਡੀਐਮਕੇ ਵਾਲੇ 'ਚ। ਮੈਨੂੰ ਇੱਕ ਗੱਲ ਦੱਸੋ, ਰਾਮ ਜੀ ਦਾ ਮੰਦਿਰ ਬਣਿਆ, ਸਾਰੀ ਦੁਨੀਆ 'ਚ ਖੁਸ਼ੀਆਂ ਮਨਾਈਆਂ ਗਈਆਂ, ਇੱਥੋਂ ਤੱਕ ਕਿ ਦੁਨੀਆ ਦੇ ਜਿਹੜੇ ਦੂਜੇ ਦੇਸ਼ਾਂ ਦੇ ਪ੍ਰਧਾਨ ਮੰਤਰੀ, ਰਾਸ਼ਟਰਪਤੀ ਸੀ ਨਾ, ਅਮਰੀਕਾ ਦਾ, ਰੂਸ ਦਾ, ਇਟਲੀ ਦਾ, ਫਰਾਂਸ ਦਾ, ਜਰਮਨੀ ਦਾ, ਇੰਗਲੈਂਡ ਦਾ, ਆਸਟ੍ਰੇਲੀਆ ਦਾ, ਉਹਨਾਂ ਨੇ ਟਵੀਟ ਕੀਤੇ, ਵਧਾਈ ਦਿੱਤੀ ਹਿੰਦੁਸਤਾਨ ਦੇ ਲੋਕਾਂ ਨੂੰ। ਔਰ ਸਾਡਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਦੇ ਮਨ 'ਚ ਇੰਨੀ ਨਫ਼ਰਤ ਭਰੀ ਹੋਈ ਹੈ, ਇੱਕ ਟਵੀਟ ਨਹੀਂ ਵਧਾਈ ਦੀ ਦੇ ਸਕਿਆ ਸਨਾਤਨ ਧਰਮੀਆਂ ਨੂੰ, ਪੰਜਾਬ ਦੇ ਸਾਡੇ ਹਿੰਦੂ ਸਿੱਖ ਭਰਾਵਾਂ ਨੂੰ ਜੋ ਜਸ਼ਨ ਮਨਾ ਰਹੇ ਸੀ ਰਾਮ ਜੀ ਦਾ ਮੰਦਿਰ ਬਣਿਆ। ਕਿਉਂ ਇੰਨੀ ਨਫ਼ਰਤ ਹੈ ਮਾਨ ਸਾਹਿਬ ਤੁਹਾਨੂੰ? ਤੁਹਾਨੂੰ ਕੀ ਤਕਲੀਫ ਹੈ ਰਾਮ ਜੀ ਦਾ ਮੰਦਿਰ ਬਣਨ 'ਚ? ਕੇਜਰੀਵਾਲ ਜੀ, ਤੁਹਾਨੂੰ ਕੀ ਤਕਲੀਫ ਹੈ? ਕੇਜਰੀਵਾਲ ਜੀ ਨੂੰ ਤਕਲੀਫ ਇਹ ਹੈ, ਕੇਜਰੀਵਾਲ ਜੀ ਕਹਿੰਦੇ ਸੀ ਮੇਰੀ ਨਾਨੀ ਕਹਿੰਦੀ ਹੈ किसी की मस्जिद तोड़ के हमारा राम मंदिर में नहीं जाएगा। ਹੁਣ ਜਦੋਂ ਰਾਮ ਜੀ ਪ੍ਰਤਿਸ਼ਠਿਤ ਹੋ ਗਏ ਤੇ ਹੁਣ ਉਹ ਢੋਂਗੀ ਗਿਰਗਿਟ ਹੁਣ ਕਹਿੰਦਾ सबको राम मंदिर के दर्शन कराने ले जाऊंगा ਜੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਪਹਿਚਾਨੋ ਇਹਨਾਂ ਗਿਰਗਿਟਾਂ ਨੂੰ, ਇਹ ਦੁਸ਼ਮਣ ਨੇ, ਪੰਜਾਬ ਦੇ ਵੀ ਦੁਸ਼ਮਣ ਨੇ। ਭੈਣੋ ਤੇ ਭਰਾ, ਇਹ ਜਿਹੜੀ ਝਾੜੂ ਵਾਲੀ ਸਰਕਾਰ ਚੱਲ ਰਹੀ ਹੈ, ਕਿੰਨਾ ਧਰੋਹ ਪੰਜਾਬ ਨਾਲ ਕਮਾਇਆ। ਮੇਰੀਆਂ ਭੈਣਾਂ ਬੈਠੀਆਂ ਬਹੁਤ ਵੱਡੀ ਗਿਣਤੀ 'ਚ, ਮਾਫ ਕਰਨਾ, ਬੜੀਆਂ ਅੱਡੀਆਂ ਚੁੱਕ ਚੁੱਕ ਵੋਟਾਂ ਪਾਈਆਂ ਸੀ ਇਹਨਾਂ ਨੇ ਪਿਛਲੀ ਵਾਰ ਝਾੜੂ ਨੂੰ। ਪਾਈਆਂ ਸੀ ਕਿ ਨਹੀਂ ਪਾਈਆਂ ਸੀ? ਸੱਚੀ ਦੱਸੋ, ਪਾਈਆਂ ਸੀ ਕਿ ਨਹੀਂ ਪਾਈਆਂ ਸੀ? ਕੇਜਰੀਵਾਲ ਨੇ ਕਹਿਤਾ ਹਜ਼ਾਰ ਰੁਪਇਆ ਖਾਤੇ 'ਚ ਪਾਉਂਗਾ। ਭੈਣਾਂ ਨੇ ਨਾਲ ਦੀ ਨਾਲ ਹਿਸਾਬ ਲਾਣਾ ਸ਼ੁਰੂ ਕਰਤਾ, ਹਜ਼ਾਰ ਸੱਸ ਦਾ, ਹਜ਼ਾਰ ਨੂੰਹ ਦਾ, ਹਜ਼ਾਰ ਨਨਾਣ ਦਾ, ਤਿੰਨ ਹਜ਼ਾਰ ਤਾਂ ਆਏ ਲੋ। ਅੱਛਾ, ਹੁਣ ਇੱਕ ਤਰੀਕ ਨੂੰ ਨਾ ਰੋਜ਼ ਮੋਬਾਈਲ ਖੋਲ ਕੇ ਚੈੱਕ ਕਰਦੇ ਆ ਚੋਰੀ ਚੋਰੀ ਘਰ ਵਾਲੇ ਤੋਂ ਵੀ ਸ਼ਾਇਦ ਯਾਰ ਕੀ ਖਾਤੇ 'ਚ ਆ ਗਿਆ ਹੋਵੇ। ਉਹ ਭੈਣੋ, ਠੱਗ ਹੈ ਦਿੱਲੀ ਦਾ, ਤੁਹਾਨੂੰ ਠੱਗਣ ਆਇਆ ਸੀ। ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਆਉਂਦੇ ਸੀ ਨਾ ਪੁਰਾਣੇ ਜ਼ਮਾਨੇ 'ਚ ਠੱਗ, ਭੈਣਾਂ ਨੂੰ ਕਹਿੰਦੇ ਸੀ ਇਹ ਵਾਲੀ ਦਿਓ, ਦੋ ਕਰ ਦੂੰਗਾ। ਉਹ ਸਾਡੀਆਂ ਭੋਲੀਆਂ ਭੈਣਾਂ ਭੈਣਾਂ ਵਾਲੀ ਦਿੰਦੀਆਂ ਸੀ, ਰੁਮਾਲ 'ਚ ਪਾ ਕੇ ਗਾਇਬ ਕਰਕੇ ਪਿੱਤਲ ਦੀਆਂ ਦੇ ਜਾਂਦੇ ਸੀ। ਕਰਦੇ ਸੀ ਨਾ ਠੱਗ। ਇਹ ਵੀ ਠੱਗ ਇਦਾਂ ਦੇ ਦਿੱਲੀ ਤੋਂ ਆਏ।
ਭੈਣਾਂ ਨੂੰ ਠੱਗਿਆ ਹਜ਼ਾਰ ਰੁਪਏ ਦਾ ਲਾਲਚ ਦੇ ਕੇ, ਸਾਰੇ ਪੰਜਾਬੀਆਂ ਨੂੰ ਠੱਗਿਆ ਇਹਨਾਂ ਨੇ। ਅੱਜ ਪੰਜਾਬ 'ਚ ਨਸ਼ਿਆਂ ਦਾ ਪਸਾਰਾ ਹੈ, ਅੱਜ ਪੰਜਾਬ 'ਚ ਗੈਂਗਸਟਰ ਪਨਪ ਰਹੇ ਨੇ। ਕਦੀ ਉੱਤਰ ਪ੍ਰਦੇਸ਼ ਬਦਨਾਮ ਸੀ ਗੈਂਗਸਟਰਾਂ ਲਈ, ਅੱਜ ਯੋਗੀ ਜੀ ਨੇ ਗੈਂਗਸਟਰ ਠੀਕ ਕੀਤੇ ਕਿ ਨਹੀਂ ਕੀਤੇ? ਅੱਜ ਯੂਪੀ ਸ਼ਾਂਤੀ ਆਈ ਹੈ ਕਿ ਨਹੀਂ ਆਈ?
ਆਈ ਜੀ ਆਈ।
ਕੰਨ 'ਚ ਪਿਆ ਨਹੀਂ ਰੜਕਦੇ ਗੈਂਗਸਟਰ ਯੂਪੀ ਦੇ। ਤੇ ਜੇ ਮੋਦੀ ਜੀ ਦੀ ਕਿਰਪਾ ਦੇ ਨਾਲ ਯੋਗੀ ਜੀ ਉੱਤਰ ਪ੍ਰਦੇਸ਼ ਚੋਂ ਡਰੱਗ ਮਾਫੀਆ, ਗੈਂਗਸਟਰ ਖਤਮ ਕਰ ਸਕਦੇ ਆ, ਤੇ ਮੋਦੀ ਜੀ ਦੇ ਆਸ਼ੀਰਵਾਦ ਨਾਲ ਤੁਹਾਡਾ ਬੇਟਾ, ਤੁਹਾਡਾ ਭਰਾ ਅਨੰਦਪੁਰ ਦੀ ਧਰਤੀ ਤੋਂ ਡਰੱਗਸ ਨੂੰ ਔਰ ਗੈਂਗਸਟਰ ਨੂੰ ਖਤਮ ਕਰੇਗਾ।
ਭਾਰਤੀ ਜਨਤਾ ਪਾਰਟੀ।
ਬੇਨਤੀ ਕਰਨ ਆਇਆ, ਦੇਖੋ ਆ ਜਿੰਨੇ ਉਮੀਦਵਾਰ ਆ, ਚੰਦੂ ਮਾਜਰਾ ਸਾਹਿਬ ਪਟਿਆਲੇ ਤੋਂ ਆਏ ਨੇ, ਸਿੰਗਲਾ ਸਾਹਿਬ ਸੰਗਰੂਰ ਤੋਂ ਆਏ ਨੇ, ਆ ਸਾਡਾ ਝਾੜੂ ਵਾਲਾ ਕੰਗ ਤਾਂ ਗਵਾਲੀਅਰ ਤੋਂ ਆਇਆ। ਇਹਨਾਂ ਨੂੰ ਪੰਜਾਬ ਚੋਂ ਉਮੀਦਵਾਰ ਹੀ ਕੋਈ ਨਹੀਂ ਲੱਭਿਆ ਆਮ ਆਦਮੀ ਪਾਰਟੀ ਨੂੰ। ਮੈਂ ਤਾਂ ਇੱਥੇ ਰਹਿਣਾ, ਤੁਹਾਡੇ ਕੋਲ ਮੋਹਾਲੀ 'ਚ ਰਹਿਣਾ। ਮੈਂ ਕੋਈ ਸਿਆਸੀ ਲੀਡਰ ਨਹੀਂ ਭੈਣੋ ਤੇ ਭਰਾਵੋ, ਮੈਂ ਤਾਂ ਬਹੁਤ ਸਧਾਰਨ ਪਰਿਵਾਰ 'ਚ, ਮੇਰੇ ਪਿਤਾ ਜੀ ਸਕੂਲ 'ਚ ਅਧਿਆਪਕ ਸੀਗੇ, ਪਿੰਡ ਦੇ ਸਕੂਲ 'ਚ ਪੜ੍ਹਿਆ, ਟਾਟ ਵਾਲੇ 'ਚ। ਟਾਟ ਵਾਲੇ ਸਕੂਲ 'ਚ ਪੜ੍ਹ ਕੇ ਪਿਤਾ ਜੀ ਮੈਨੂੰ ਇੱਕੋ ਗੱਲ ਕਹਿੰਦੇ ਸੀ, ਬੇਟਾ ਸਾਡੇ ਕੋਲ ਕੋਈ ਜ਼ਮੀਨ ਨਹੀਂ, ਕੋਈ ਜਾਇਦਾਦ ਨਹੀਂ, ਕੋਈ ਕੋਠੀ ਨਹੀਂ, ਕੋਈ ਕਾਰ ਨਹੀਂ, ਸਾਡੀ ਇੱਕੋ ਹੀ ਜਾਇਦਾਦ ਹੈ ਪੜ੍ਹਾਈ, ਵਿੱਦਿਆ। ਵਿੱਦਿਆ ਅਰਜਿਤ ਕਰੀ। ਪਿਤਾ ਜੀ ਦੇ ਆਸ਼ੀਰਵਾਦ ਨਾਲ ਸਰਕਾਰੀ ਸਕੂਲ 'ਚੋਂ ਪੜ੍ਹ ਕੇ ਜਦੋਂ ਕਾਲਜ ਗਿਆ, ਯੂਨੀਵਰਸਿਟੀ ਗਿਆ, ਇਹ ਵੱਡੇ ਵੱਡੇ ਕਨਵੈਂਟ ਸਕੂਲਾਂ ਤੋਂ ਪੜ੍ਹ ਕੇ ਬੱਚੇ ਮੇਰੇ ਨਾਲ ਆਉਂਦੇ ਸੀ, ਉਹਨਾਂ ਸਾਰਿਆਂ ਨਾਲੋਂ ਜ਼ਿਆਦਾ ਨੰਬਰ ਲੈ ਕੇ ਮੈਰਿਟ 'ਚ ਟੌਪ ਕਰਕੇ ਪੀਐਚਡੀ ਇਕਨੋਮਿਕਸ ਕਰਕੇ ਨਿਕਲਿਆ। ਕਾਲਜ ਪ੍ਰੋਫੈਸਰ ਬਣਿਆ, ਦੇਸ਼ ਦੁਨੀਆ 'ਚ ਗਿਆ, ਕਿਵੇਂ ਨੀਤੀਆਂ ਘੜਦੇ ਆ, ਸਰਕਾਰਾਂ ਨਾਲ ਮਿਲ ਕੇ ਕੰਮ ਕੀਤਾ, ਵਰਲਡ ਬੈਂਕ ਨਾਲ ਮਿਲ ਕੇ ਕੰਮ ਕੀਤਾ, ਸਾਰੀਆਂ ਨੌਕਰੀਆਂ, ਸਾਰਾ ਕੈਰੀਅਰ ਲੱਤ ਮਾਰ ਕੇ ਲੋਕਾਂ ਦੀ ਸੇਵਾ ਕਰਨ ਲਈ ਸਿਆਸਤ 'ਚ ਆਇਆ। ਪੈਰਾਸ਼ੂਟ ਦਾ ਕੈਂਡੀਡੇਟ ਨਹੀਂ ਆ, ਮਿਹਨਤ ਕਰਕੇ ਆਇਆ, ਦਰੀਆਂ ਵਿਛਾਈਆਂ, ਕੁਰਸੀਆਂ ਲਾਈਆਂ, ਪੋਸਟਰ ਲਾਏ ਪਾਰਟੀ ਲਈ, ਕੰਧਾਂ ਲਿਖੀਆਂ, ਹਵਾਲਾਤਾਂ 'ਚ ਗਿਆ। ਕੇਜਰੀਵਾਲ ਵਾਂਗੂ ਸ਼ਰਾਬ ਘੁਟਾਲਾ ਕਰਕੇ ਨਹੀਂ ਗਿਆ ਸੀ, ਲੋਕਾਂ ਦੇ ਹਿੱਤਾਂ ਦੀ ਲੜਾਈ ਲੜ ਕੇ ਗਿਆ ਸੀ। ਤੁਹਾਡੇ ਜੋ ਅਸੀਂ ਤੁਹਾਡਾ ਦਰਦ ਜਾਣਦਾ, ਤੁਹਾਡੇ ਮਸਲੇ ਜਾਣਦਾ, ਤੁਹਾਡੀਆਂ ਸਮੱਸਿਆਵਾਂ ਜਾਣਦਾ। ਸਵੇਰ ਦਾ ਮੈਂ ਘੁੰਮ ਰਿਹਾ ਚਮਕੌਰ ਸਾਹਿਬ 'ਚ, ਪੁਲਾਂ ਦੀ ਸਮੱਸਿਆ, ਏਡੀ ਵੱਡੀ ਪਵਿੱਤਰ ਭੂਮੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਰੇਲਵੇ ਨਾਲ ਜੁੜੀ ਹੋਈ। ਪਿੰਡਾਂ ਦੀਆਂ ਸੜਕਾਂ ਦਾ ਹਾਲ ਦੇਖ ਲਓ, ਘਰ ਹਾਲੇ ਵੀ ਕੱਚੇ ਛੱਤਾਂ। ਇੰਨੇ ਪੈਸੇ ਮੋਦੀ ਸਾਹਿਬ ਥੱਲੇ ਭੇਜਦੇ, ਪਹੁੰਚਦੇ ਕਿਉਂ ਨਹੀਂ? ਜਿਹੜੀ ਗੰਗਾ ਮੋਦੀ ਸਾਹਿਬ ਵਿਕਾਸ ਦੀ ਵਹਾਉਂਦੇ ਆ, ਤੁਹਾਡੇ ਤੱਕ ਪਹੁੰਚ ਨਹੀਂ ਰਹੀ, ਸਕੀਮਾਂ ਤੁਹਾਡੇ ਤੱਕ ਪਹੁੰਚ ਨਹੀਂ ਰਹੀਆਂ। ਮੇਰੇ ਦਲਿਤ ਭਾਈਚਾਰੇ ਦੇ ਲੋਕ ਬੈਠੇ ਆ ਬਹੁਤ ਸਾਰੇ, ਮੋਦੀ ਜੀ ਇੰਨਾ ਕੰਮ ਕਰ ਰਿਹਾ, ਤੁਹਾਡੇ ਤੱਕ ਨਹੀਂ ਪਹੁੰਚ ਰਿਹਾ। ਪਤਾ ਕਿਉਂ ਨਹੀਂ ਪਹੁੰਚ ਰਿਹਾ? ਉਹ ਵਿਕਾਸ ਦੀ ਸਾਰੀ ਗੰਗਾ ਨੂੰ ਝਾੜੂ ਵਾਲਿਆਂ ਫਾਟਕ ਲਾ ਕੇ ਬੰਦ ਕਰਤਾ।
ਤੁਹਾਡੇ ਆਸ਼ੀਰਵਾਦ ਨਾਲ ਜਿੱਤ ਕੇ ਸੰਸਦ 'ਚ ਜਾਊਂਗਾ ਨਾ, ਤਾਕਤ ਆਊਗੀ, ਲੱਤ ਮਾਰ ਕੇ ਫਾਟਕ ਤੋੜੂੰਗਾ, ਗੰਗਾ ਤੁਹਾਡੇ ਘਰ ਤੱਕ ਲੈ ਕੇ ਆਊਂਗਾ।
ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ।
ਇਸ ਹਲਕੇ 'ਚ ਵੱਡਾ ਉਦਯੋਗ ਲਿਆਵਾਂਗੇ, ਨੌਜਵਾਨਾਂ ਨੂੰ ਨੌਕਰੀ ਦੇਵਾਂਗੇ, ਸਕਿੱਲ ਡਿਵੈਲਪਮੈਂਟ ਸੈਂਟਰ ਲੈ ਕੇ ਆਵਾਂਗੇ, ਆਪਣੇ ਯੰਗ ਬੱਚਿਆਂ ਨੂੰ ਸਕਿੱਲ ਕਰਕੇ ਨੌਕਰੀ ਜੋਗਾ ਖੜਾ ਕਰ ਦਿਆਂਗੇ। ਨਸ਼ੇ ਖਤਮ ਕਰਾਂਗੇ, ਡਰੱਗਸ ਖਤਮ ਕਰਾਂਗੇ, ਮਾਫੀਆ ਖਤਮ ਕਰਾਂਗੇ। ਇੱਕ ਇੱਕ ਗਲੀ, ਇੱਕ ਇੱਕ ਸੜਕ ਬਣੇਗੀ, ਰੇਲਵੇ ਨਾਲ ਜੋੜਾਂਗੇ ਚਮਕੌਰ ਸਾਹਿਬ ਨੂੰ, ਵੱਡੇ ਵੱਡੇ ਯਾਦਗਾਰੀ ਗੇਟ ਬਣਨਗੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ, ਔਰ ਇਸ ਮੋਰਿੰਡਾ ਰੇਲਵੇ ਸਟੇਸ਼ਨ ਦਾ ਨਾਂ ਸਾਡੀ ਮਾਂ ਮਾਤਾ ਗੁਜਰੀ ਦੇ ਨਾਂ ਤੇ ਰੱਖਾਂਗੇ।
ਬੋਲੇ ਸੋਨਿਆ, ਸਤਿ ਸ੍ਰੀ ਅਕਾਲ।
ਸਾਰੀਆਂ ਟ੍ਰੇਨਾਂ ਇੱਥੇ ਰੁਕ ਕੇ ਜਾਇਆ ਕਰਨਗੀਆਂ। ਪੱਕਾ ਜੀ ਪੱਕਾ, ਤੁਹਾਡੇ ਭਰਾ ਦੀ ਤਾਕਤ ਬੜੀ, ਲੱਤ ਲਾ ਕੇ ਟ੍ਰੇਨ ਰੋਕ ਦਿਆਂਗੇ ਯਾਰ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸੁਭਾਸ਼ ਜੀ ਕੋ।
ਅੱਜ ਸਮਾਂ ਹੈ ਮੋਦੀ ਨਾਲ ਜੁੜਨ ਦਾ, ਅੱਜ ਮੋਦੀ ਸਾਹਿਬ ਨਾਲ ਜੁੜਨਾ ਹੈ। ਪੁਲ ਚਾਹੀਦਾ ਮੋਦੀ ਸਾਹਿਬ ਜੋ ਇਸ ਹਲਕੇ 'ਚ ਪੁਲ ਸੁਭਾਸ਼ ਸ਼ਰਮਾ ਬਣੇਗਾ। ਇਸ ਲਈ ਮੈਂ ਤਾਂ ਇੰਨੀ ਬੇਨਤੀ ਕਰਨ ਆਇਆ, ਜੇ ਤੁਹਾਨੂੰ ਲੱਗਦਾ ਹੈ ਕਿ ਮੋਦੀ ਜੀ ਨੇ ਧਰਮ ਦਾ ਕਾਜ ਕੀਤਾ, ਰਾਮ ਜੀ ਦਾ ਕਾਜ ਕੀਤਾ, ਜੇ ਲੱਗਦਾ ਹੈ ਕਿ ਮੋਦੀ ਜੀ ਨੇ ਗਰੀਬਾਂ ਦੀ ਸੇਵਾ ਕੀਤੀ ਹੈ, ਟਾਇਲਟ ਬਣਾਏ, ਜਨਧਨ ਖਾਤੇ ਖੋਲੇ, ਸਿਲੰਡਰ ਦਿੱਤਾ, ਕਿਸਾਨਾਂ ਦੇ ਖਾਤਿਆਂ 'ਚ ਪੈਸੇ ਪਾਏ, ਜੇ ਤੁਹਾਨੂੰ ਲੱਗਦਾ ਹੈ ਕਿ ਮੋਦੀ ਜੀ ਇੱਕ ਇਮਾਨਦਾਰ ਨੇਤਾ ਹੈ, ਜੇ ਤੁਹਾਨੂੰ ਲੱਗਦਾ ਹੈ ਕਿ ਸੁਭਾਸ਼ ਸ਼ਰਮਾ 'ਚ ਕੋਈ ਜਜ਼ਬਾ ਹੈ ਤੁਹਾਡੇ ਲਈ ਕਰਨ ਦਾ, ਮੇਰੀਆਂ ਗੱਲਾਂ 'ਚ ਸੱਚਾਈ ਜਾਪਦੀ ਹੈ, ਤੇ ਅੱਠ ਦਿਨ ਬਚੇ ਆ, ਘਰ ਘਰ ਜਾ ਕੇ ਹੋਕਾ ਲਾਣਾ ਹੈ। ਮੈਂ ਮੋਰਿੰਡੇ ਜਾ ਕੇ ਆਸ-ਪਾਸ ਦੇ ਪਿੰਡਾਂ 'ਚ ਨਹੀਂ ਜਾ ਸਕਦਾ, ਸੁਭਾਸ਼ ਸ਼ਰਮਾ ਬਣ ਕੇ ਚਲੇ ਜਾਓ ਘਰ ਘਰ, ਪਿੰਡ ਪਿੰਡ, ਗਲੀ ਗਲੀ ਹੋਕਾ ਦਿਓ ਕਿ ਇਸ ਵਾਰ ਮੋਦੀ ਸਾਹਿਬ ਦੇ ਨਾਲ ਚੱਲਣਾ, ਇਸ ਵਾਰ ਕਮਲ ਖਿਲਾਣਾ ਹੈ। ਰਾਮ ਜੀ ਨੇ ਆਪਣੇ ਜੀਵਨ 'ਚ ਇੱਕੋ ਹੀ ਗੱਲ ਸਿਖਾਈ ਹੈ। ਕੀ ਸਿਖਾਈ ਹੈ? ਰਘੁਕੁਲ ਰੀਤੀ ਸਦਾ ਚਲੀ ਆਈ, ਪ੍ਰਾਣ ਜਾਏ ਪਰ ਵਚਨ ਨ ਜਾਏ। ਸੋ ਰਾਮ ਜੀ ਨੂੰ ਸਾਖੀ ਮੰਨ ਕੇ ਵਚਨ ਦੇ ਕੇ ਜਾ ਰਿਹਾ, ਸੰਸਦ 'ਚ ਜਾਊਂਗਾ, ਤੁਹਾਡੀ ਆਵਾਜ਼ ਬੁਲੰਦ ਕਰੂੰਗਾ। ਸੰਸਦ 'ਚ ਜਾਊਂਗਾ, ਸ਼੍ਰੀ ਅਨੰਦਪੁਰ ਸਾਹਿਬ ਦੀ, ਸ਼੍ਰੀ ਚਮਕੌਰ ਸਾਹਿਬ ਦਾ ਰੁਤਬਾ ਦੁਨੀਆ 'ਚ ਬੁਲੰਦ ਕਰੂੰਗਾ। ਔਰ ਜੇ ਤੁਹਾਨੂੰ ਲੱਗਦਾ ਹੈ ਤੇ ਮੇਰੀ ਜਗ੍ਹਾ ਹੋਕਾ ਦਿਓ, ਜੋ ਜੋ ਮੇਰੇ ਲਈ ਹੋਕਾ ਦੇਣ ਲਈ ਤਿਆਰ ਹੈ, ਜੋ ਜੋ ਮੇਰੇ ਲਈ ਘਰ ਘਰ ਜਾ ਕੇ ਵੋਟਾਂ ਮੰਗਣ ਲਈ ਤਿਆਰ ਹੈ, ਇੱਕ ਵਾਰੀ ਜੈ ਸ਼੍ਰੀ ਰਾਮ ਦਾ ਨਾਰਾ ਲਾ ਕੇ ਹੱਥ ਖੜਾ ਕਰ ਦਿਓ।